ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ। ਸਤਾਈ ਪੋਹ ਸ਼ਹਿਨਸ਼ਾਹੀ ਸੰਮਤ ਨੌ, ਹਰਿ ਭਗਤ ਦਵਾਰ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਰਾਤ ਨੂੰ। ਸਤਿਗੁਰ ਸ਼ਬਦ ਕਹੇ ਮੇਰੀ ਜੁਗ ਜੁਗ ਦੀ ਯਾਤਰਾ। ਸਤਿਗੁਰ ਸ਼ਬਦ ਕਹੇ ਮੇਰੀ ਜੁਗ ਜੁਗ ਦੀ ਯਾਤਰਾ। ਲੋਕ ਮਾਤ ਮਾਤਰ ਭੂਮੀ ਉਤੇ ਜਣਾਈਆ। ਮੇਰਾ ਭੇਵ ਭੇਦਾ ਸਮਝ ਸਕੇ ਕੋਈ ਨਾ ਮਾਤਰਾ। ਮਾਤਰ ਭੂਮੀ ਨਾਲ ਮਿਲਾਈਆ। ਮੇਰਾ ਲੈਣਾ ਦੇਣਾ ਲੇਖਾ ਬਾਹਰ ਸ਼ਾਸਤਰਾਂ, ਸ਼ਰੀਅਤ ਵੰਡ ਨਾ ਕੋਈ ਵੰਡਾਈਆ। ਮੈਂ ਤਨ ਵਜੂਦਾ ਸ਼ਸਤਰ ਤੱਕਾਂ ਗਾਤਰਾ, ਗਹਿਰ ਗੰਭੀਰ ਅੱਖ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਮੈਂ ਆਦਿ ਅੰਤ ਪਰਦੇਸੀ, ਭੇਵ ਭੇਦਾ ਦਿਆਂ ਜਣਾਈਆ। ਮੇਰਾ ਸਭ ਤੋਂ ਵੱਖਰਾ ਵੇਸੀ, ਵੇਸ ਅਨੇਕਾਂ ਆਪ ਵਟਾਈਆ।
ਮੈਂ ਬਣਿਆ ਨਾ ਕਦੇ ਜਗਤ ਧਾਰ ਦਾ ਸੇਠੀ, ਲਾਲਚ ਲੋਭ ਨਾ ਕਦੇ ਹਲਕਾਈਆ। ਮੈਂ ਪਰਨਾਈ ਨਹੀਂ ਕਿਸੇ ਦੀ ਬੇਟੀ, ਜਗਤ ਰਸਮ ਨਾ ਕੋਈ ਰਖਾਈਆ। ਮੇਰੀ ਧਾਰ ਅਗਮੇ ਸਿੰਘਾਸਣ ਲੇਟੀ, ਲਿਟਾ ਖੋਲਣ ਦੀ ਲੋੜ ਰਹੀ ਨਾ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ ਹਰ ਸੱਚ ਤੇਰੀ ਸਰਨਾਈਆ। ਸਤਿਗੁਰ ਸ਼ਬਦ ਕਹੇ ਪ੍ਰਭੂ ਦਾ ਖੇਲ ਪੋ ਸਤਾਈ, ਸਤ ਦੀਪ ਧਿਆਨ ਲਗਾਈਆ। ਕੀ ਲੇਖਾ ਦਿਸੇ ਬੇਪਰਵਾਹੀ, ਕੀ ਕਲ ਕਲ ਕੀ ਰੂਪ ਵਟਾਈਆ। ਜਿਸ ਦੇ ਨਾਮ ਦੀ ਪਈ ਦੁਹਾਈ, ਤੋਬਾ ਤੋਬਾ ਕਰੇ ਲੁਕਾਈਆ। ਜੋ ਵਸੇ ਥਲ ਅਸਗਾਹੀ, ਹਰ ਘਟ ਰਿਆ ਸਮਾਈਆ। ਸੋ ਹੁਕਮ ਹਾਕਮ ਦੇਵੇ ਸ਼ਹਿਨਸ਼ਾਹੀ, ਸ਼ਾਹ ਸੁਲਤਾਨਾ ਆਪ ਜਣਾਈਆ। ਜਨ ਭਗਤ ਸਹੇਲੇ ਉਠਾਏ ਫੜ ਕੇ ਬਾਹੀ, ਹਲੂਣਾ ਆਪਣਾ ਹੁਕਮ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ ਸੱਚ ਦਾ ਭੇਵ ਆਪ ਖੁਲਾਈਆ। ਸਤਿਗੁਰ ਸ਼ਬਦ ਕਹੇ ਮੇਰਾ ਖੇਲ ਅਗੰਮ ਅਗੰਮਾ, ਭੇਵ ਸਕੇ ਕੋਈ ਨਾ ਪਾਈਆ। ਆਤਮ ਪਰਮਾਤਮ ਦਸਾਂ ਧਰਮਾਂ, ਜਗਤ ਨੀਤੀ ਦੀ ਲੋੜ ਰਹੇ ਨਾ ਰਾਈਆ। ਲੇਖਾ ਜਾਣਾ ਵਿਸ਼ਨ ਬ੍ਰਹਮਾ ਸ਼ਿਵ ਆਪਣੇ ਚਰਨਾਂ, ਚਰਨ ਕਵਲ ਸੰਗ ਬਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ ਸੱਚ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਮੇਰੇ ਨਾਮ ਦੀ ਪਏ ਦੁਹਾਈ, ਦੋ ਜਹਾਨ ਕੁਰਲਾਈਆ। ਨਾਤਾ ਟੁੱਟੇ ਭਾਈ ਭਾਈ, ਮੇਲ ਮਿਲਾਵਾ ਹੋਵੇ ਧੁਰ ਦੇ ਮਾਹੀਆ। ਵਕਤ ਸੁਹੰਜਣਾ ਸ਼ਹਿਨਸ਼ਾਹੀ, ਸ਼ਾਹ ਪਾਤਸ਼ਾਹ ਦਾ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ ਸੱਚ ਦਾ ਖੇਲ ਆਪ ਖਿਲਾਈਆ।
ਸਤਿਗੁਰ ਸ਼ਬਦ ਕਹੇ ਮੈਂ ਤੱਕੇ ਚਾਰੇ ਕੂਟ, ਕੂਚਾ ਗਲੀ ਧਿਆਨ ਲਗਾਈਆ। ਜਿੱਧਰ ਵੇਖਾਂ ਦਿਸੇ ਫੁੱਟ, ਫੁੱਟਕਲ ਹੋਈ ਲੁਕਾਈਆ। ਮੇਰਾ ਹੁਕਮ ਅਨੋਖਾ ਦੂਤ, ਦੁਤੀਆ ਭਾਉ ਖੋਜ ਖਜਾਈਆ। ਸਤ ਸੱਚ ਨਾ ਦਿਸੇ ਰੂਪ, ਅਨੂਪਾ ਰੰਗ ਨਾ ਕੋਈ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸਚ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਮੈਂ ਦੱਸਾਂ ਆਪਣੀਆਂ ਖਬਰਾਂ, ਬੇਖਬਰਾਂ ਖਬਰ ਜਣਾਈਆ। ਅੰਤ ਲੈਣਾ ਵੇਖਣਾ ਪੈਗੰਬਰਾਂ ਵਾਲੀਆਂ ਕਬਰਾਂ, ਮਕਬਰਿਆਂ ਧਿਆਨ ਲਗਾਈਆ। ਸੰਦੇਸ਼ੇ ਜਾਣਾ ਜਬਰਾਈਲ ਜਬਰਾ, ਹੁਕਮ ਹੁਕਮ ਵਿੱਚੋਂ ਪ੍ਰਗਟਾਈਆ। ਮੇਰਾ ਲੇਖਾ ਹੋਣ ਵਾਲਾ ਬੇਸਬਰਾ, ਜਖਤ ਸਬੂਰੀ ਰਹਿਣ ਕੋਈ ਨਾ ਪਾਈਆ। ਮੈਂ ਸੰਦੇਸ਼ਾ ਸੁਣਾ ਸ਼ੇਰ ਬੱਬਰਾ, ਜੋ ਭਬਕ ਨਾਮ ਵਾਲੀ ਲਗਾਈਆ। ਸਤ ਸੱਚ ਦਾ ਕਰੇ ਅਦਲਾ, ਇਨਸਾਫ ਨਾਲ ਵਡਿਆਈਆ। ਕਲਯੁਗ ਸਤਯੁਗ ਨਾਲ ਜਾਵੇ ਬਦਲਾ, ਬਦਲੀ ਹੋਵੇ ਥਾਂ ਥਾਈਆ। ਕੂੜ ਕਿਰਿਆ ਵਿੱਚ ਹਰ ਜਨ ਰਹੇ ਕੋਈ ਨਾ ਪਗਲਾ, ਬੁੱਧ ਵਿਵੇਕ ਦੈ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਦੀ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਜਗਤ ਦਿਵਸ ਸਤਾਈ ਪੋ, ਸਦਾ ਬੁਲੰਦੀ ਦੋਵੇਂ ਧਿਆਨ ਲਗਾਈਆ। ਦੋ ਜਹਾਨਾਂ ਰਿਹਾ ਜੋ ਲੇਖਾ ਵੇਖੇ ਥਾਉ ਥਾਈਆ। ਪ੍ਰਭੂ ਦਾ ਭੇਵ ਨਾ ਜਾਣੇ ਕੋ, ਕੂਕ ਕੂਕ ਸਾਰੇ ਰੋਵਣ ਮਾਰਨ ਧਾਹੀਆ। ਜਿਸ ਦਾ ਇੱਕੋ ਅੱਖਰ ਸੋ, ਸੋ ਸਾਹਿਬ ਦੈ ਵਡਿਆਈਆ। ਜਿਹੜਾ ਅੰਦਰੋਂ ਇੱਕ ਤੇ ਬਾਹਰੋਂ ਦੋ, ਦੋਹਰੀ ਧਾਰ ਪ੍ਰਗਟਾਈਆ। ਪੂਰਨ ਸਤਿਗੁਰ ਪੂਰਨ ਵਰਗਾ ਆਪੇ ਹੋ, ਹੋਕਾ ਦੇਵੇ ਚਾਈ ਚਾਈਆ। ਬਾਕੀ ਸਭ ਕਿਛ ਸਭ ਤੋਂ ਖੋ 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 ਦਾ ਝਗੜਾ ਦੇ ਮੁਕਾਈਆ। ਜਨ ਭਗਤਾਂ ਅੰਦਰ ਬਖਸ਼ ਕੇ ਲੋ ਲੋਇ ਨਤੀਜਾ ਦੇ ਖੁਲਾਈਆ। ਚਰਨ ਪ੍ਰੀਤੀ ਬਖਸ਼ ਕੇ ਮੋਹ ਮੁਹੱਬਤ ਆਪਣੇ ਨਾਲ ਜੁੜਾਈਆ। ਸੱਚ ਵਸਦਾ ਨਾਮ ਨਿਸ਼ਾਨਾ ਢੋਆ ਲਵੇ ਢੋ ਵਸਤ ਅਗੰਮ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚ ਦਾ ਖੇਲ ਆਪ ਖਿਲਾਈਆ। ਛੱਬੀ ਪੋ ਕਹੇ ਮੇਰੇ ਸਾਹਿਬ ਅਬਿਨਾਸ਼ੀਆ, ਹਰ ਕਰਤੇ ਤੇਰੀ ਵਡ ਵਡਿਆਈਆ। ਭੇਵ ਦੱਸ ਦੇ ਕਿਉਂ ਲੇਖ ਬਣਾਇਆ ਚੁਰਾਸੀਆ, ਚੁਰਾਸੀਆਂ ਵੰਡ ਵੰਡਾਈਆ। ਸ਼ੰਕਰ ਭੱਜਾ ਫਿਰੇ ਕੈਲਾਸ਼ੀਆ, ਦੋਵੇਂ ਹੱਥ ਉਠਾਈਆ। ਬ੍ਰਹਮਾ ਤੇਰਾ ਨੂਰ ਤਕੇ ਪ੍ਰਕਾਸ਼ੀਆ, ਜੋਤੀ ਜਾਤਾ ਨਜ਼ਰੀ ਆਈਆ। ਵਿਸ਼ਨੂੰ ਪੂਰੀ ਕਰਨੀ ਆਸ਼ੀਆ, ਤ੍ਰਿਸ਼ਨਾ ਰਹੇ ਨਾ ਰਾਈਆ। ਤੇਰਾ ਖੇਲ ਪ੍ਰਿਥਮੀ ਆਕਾਸ਼ੀਆਂ, ਗਗਨ ਗਗਨ ਅੰਤਰ ਵਜੇ ਵਧਾਈਆ। ਕਿਸ ਬਿਧ ਜਨ ਭਗਤਾਂ ਲਾਹੇ ਉਦਾਸੀਆਂ, ਚਿੰਤਾ ਗਮ ਕਢਾਈਆ। ਦੀਨ ਦੁਨੀ ਦੀਆਂ ਬਦਲੇ ਰਾਸੀਆਂ, ਰਸਤਾ ਇੱਕ ਸਮਝਾਈਆ। ਦੀਨਾਂ ਮਜਬਾਂ ਵਿੱਚੋਂ ਕਰੇ ਬੰਦ ਖਲਾਸੀਆਂ, ਖਾਲਸ ਪਰਦਾ ਆਪ ਉਠਾਈਆ। ਕੂੜ ਦੀਆਂ ਰਹਿਣ ਨਾ ਦੇਵੇ ਬਦ ਸੁਆਸੀਆਂ, ਬਦੀ ਦਾ ਲੈਣਾ ਦੈ ਮੁਕਾਈਆ। ਜੇ ਤੇਰੇ ਪਿੱਛੇ ਪਿੱਛੇ ਭਗਤ ਚੜ੍ਹਦੇ ਰਹੇ ਫਾਸੀਆਂ, ਸਲੀਪਾਂ ਗਲਾਂ ਵਿੱਚ ਲਮਕਾਈਆ। ਹੁਣ ਕਰਦੇ ਵੇਖੇ ਹਾਸੀਆਂ, ਖੁਸ਼ੀਆਂ ਢੋਲੇ ਗਾਈਆ। ਇਹਨਾਂ ਸਭ ਦੀਆਂ ਕੱਟ ਦੇ ਬੰਦ ਖਲਾਸੀਆਂ, ਬੰਧਨ ਰਹੇ ਨਾ ਰਾਈਆ। ਤਨ ਵਜੂਦ ਰੂਹਾਂ ਕਰਦੇ ਪਾਕੀਆਂ, ਪਤਤ ਪਨੀਤ ਬਣਾਈਆ। ਖੋਲ ਦੇ ਅੰਦਰੋਂ ਖਿੜਕੀ ਤਾਕੀਆਂ, ਕੁੰਜੀ ਆਪਣਾ ਪਿਆਰ ਲਗਾਈਆ। ਮੰਜ਼ਲ ਚੜਾ ਦੇ ਘਾਟੀਆਂ, ਅੱਧ ਵਿਚਕਾਰ ਨਾ ਕੋਈ ਰਖਾਈਆ।
ਸਭ ਦੀਆਂ ਝੋਲੀਆਂ ਧੱਕ ਲੈ ਪਾਟੀਆਂ, ਸੱਚ ਰੰਗ ਨਾ ਕੋਈ ਰੰਗਾਈਆ। ਨਿਗਾਹ ਮਾਰ ਲੈ ਕਾਇਆ ਮਾਟੀਆਂ, ਮਟਕਿਆਂ ਫੋਲ ਫਲਾਈਆ। ਬਿਨ ਤੇਰੀ ਕਿਰਪਾ ਮੁਕਣ ਕਦੇ ਨਾ ਵਾਟੀਆਂ, ਪਾਂਧੀ ਪੰਧ ਨਾ ਕੋਈ ਮੁਕਾਈਆ। ਅਵਤਾਰ ਪੈਗੰਬਰ ਗੁਰੂ ਤੇਰੇ ਮਜ਼ਹਬਾਂ ਵਾਲੇ ਅਲਾਟੀਆਂ, ਹਿੱਸੇ ਦੀਨ ਦੁਨੀ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ ਸੱਚ ਤੇਰੀ ਸਰਨਾਈਆ। ਸਤਿਗੁਰ ਸ਼ਬਦ ਕਹੇ ਜਨ ਭਗਤੋ ਪੋ ਸਤਾਈ, ਸਤ ਸਤਵਾਦੀਓ ਦਿਆਂ ਜਣਾਈਆ। ਗੋਬਿੰਦ ਦਾ ਲੈਣਾ ਦੇਣਾ ਵੇਖੋ ਢਈਏ ਵਾਲਾ ਢਾਈ, ਢੌਕੇ ਬਾਜ ਲਏ ਅੰਗੜਾਈਆ। ਪੈਗੰਬਰਾਂ ਦੀ ਸ਼ਰ੍ਹਾ ਵਾਲੀ ਵੇਖੋ ਸ਼ਾਹੀ, ਸ਼ਹਿਨਸ਼ਾਹ ਰਿਆ ਜਨਾਈਆ। ਅਵਤਾਰਾਂ ਦੀ ਖੇਲ ਖੇਲ ਵੇਖੋ ਜੋ ਮਾਤ ਲੋਕ ਚਲਾਈ, ਚਾਰੇ ਵਰਨਾ ਸੰਗ ਬਣਾਈਆ। ਦੀਨ ਦੁਨੀ ਜਗਤ ਜਹਾਨ ਰਾਹ ਤਕੇ, ਦੀਨ ਦੁਨੀ ਜਗਤ ਜਹਾਨ ਰਾਹ ਤਕੋ ਅਗੰਮ ਅਥਾਹੀ। ਕਿਸ ਬਿਧ ਆਪਣਾ ਹੁਕਮ ਵਰਤਾਈਆ। ਭੇਉ ਭੇਦਾ ਵੇਖੋ ਅਗੰਮੇ ਮਾਹੀ, ਮਹਿਬੂਬ ਕੀ ਆਪਣੀ ਕਾਰ ਭੁਗਤਾਈਆ। ਜਿਸ ਦਾ ਹੁਕਮ ਮਿਟ ਸਕੇ ਨਾ ਰਾਈ, ਨਾ ਕੋਈ ਮੇਟੇ ਮੇਟ ਮਟਾਈਆ। ਜਿਸ ਦੇ ਵੈਰਾਗ ਵਿੱਚ ਸਾਰੇ ਰੋ ਕੇ ਮਾਰਨ ਧਾਹੀ, ਕੂਕ ਕੂਕ ਸੁਣਾਈਆ। ਸੋ ਖੇਲ ਖੇਲੇ ਅਗੰਮ ਅਥਾਹੀ, ਹਰ ਵੱਡਾ ਵਡ ਵਡਿਆਈਆ। ਜਨ ਭਗਤ ਸੁਹੇਲੇ ਮੇਲੇ ਚਾਈ ਚਾਈ, ਚੌਕ ਹਨੇਰਾ ਆਪ ਜਣਾਈਆ। ਇਹ ਸਾਹਿਬ ਸੁਲਤਾਨਾ ਨੌਜਵਾਨਾਂ ਸ੍ਰੀ ਭਗਵਾਨਾ, ਆਦ ਆਦ ਦਾ ਲਾਵਣ ਵਾਲਾ ਦਾਈ, ਦਾਉ ਆਪਣਾ ਰਿਆ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਕਰਨੀ ਕਾਰ ਕਮਾਈਆ। ਸਤਾਈ ਪੋ ਕਹੇ ਮੈਂ ਖੇਲ ਤੱਕਾਂ ਸਤ ਸਤਵਾਦੀ, ਸੋ ਪੁਰਖ ਨਿਰੰਜਣ ਰਿਆ ਜਣਾਈਆ।
ਦੀਨ ਦੁਨੀ ਦੀ ਤੱਕਾਂ ਆਬਾਦੀ ਹਰ ਪੁਰਖ ਨਾਲ ਮਿਲਾਈਆ। ਜਗਤ ਜਹਾਨ ਦੀ ਸੁਣਾ ਆਵਾਜੀ, ਏਕ ਓੰਕਾਰਾ ਭੇਵ ਖਲਾਈਆ। ਦੇਖਾ ਜਾਣਾ ਦੀਨ ਦੁਨੀ ਸਮਾਜੀ, ਆਦ ਨਿਰੰਜਣ ਪੜਦਾ ਲਾਹੀਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਵੇਖਾਂ ਜਾਗੀ, ਸ੍ਰੀ ਭਗਵਾਨ ਕੀ ਹੁਕਮ ਵਰਤਾਈਆ। ਮਨ ਮਨੁਆ ਤੱਕਾਂ ਬਾਗੀ, ਅਬਨਾਸ਼ੀ ਕਰਤਾ ਭੇਵ ਖੁਲਾਈਆ। ਜੁਗ ਚੌਕੜੀ ਅੰਤਮ ਤੱਕਾਂ ਆਦੀ, ਪਾਰ ਬ੍ਰਹਮ ਹੋਏ ਸਹਾਈਆ। ਜਿਸ ਨੇ ਆਦ ਆਦ ਸਾਜਣਾ ਸਾਜੀ, ਸਜਣੋ ਦਿਆਂ ਸਮਝਾਈਆ। ਸੋ ਪੁਰਖ ਕਾਲਾ ਦੀਨ ਦਿਆਲਾ, ਕਲਯੁਗ ਅੰਤਮ ਰਚਣ ਲੱਗਾ ਸ਼ਾਦੀ। ਸ਼ਾਦਿਆਂ ਨੇ ਕਲਮਿਆਂ ਵਾਲੇ ਨਾਲ ਵਜਾਈਆ। ਓ ਦੀਨ ਦੁਨੀ ਦੀ ਉਲਟਣ ਲੱਗੀ ਬਾਜੀ, ਬਾਜਾਂ ਵਾਲਾ ਵੇਸ ਵਟਾਈਆ। ਚੜ੍ਹ ਕੇ ਅਸਵ ਅਗੰਮੇ ਤਾਜੀ, ਤਾਜਾਂ ਵਾਲਿਆਂ ਖਾਕ ਮਿਲਾਈਆ। ਜਨ ਭਗਤੋ ਤੁਹਾਨੂੰ ਜ਼ਰੂਰ ਰੱਖੇਗਾ ਰਾਜੀ, ਰਾਜਕ ਰਿਜਕ ਰਹੀਮ ਦੈ ਵਡਿਆਈਆ। ਨੇਤਰ ਰੋਣਗੇ ਮੁੱਲਾ ਸ਼ੇਖ ਮੁਸਾਹਿਬ ਮੁਸ਼ਾਇਕ ਕਾਜੀ, ਕਜਾ ਸਭ ਦੇ ਸਿਰ ਤੇ ਛਾਈਆ। ਕੋਟਾਂ ਵਿੱਚੋਂ ਬਚੇਗਾ ਕੋਈ ਨਮਾਜੀ, ਜਿਸ ਸਿਰ ਆਪਣਾ ਹੱਥ ਟਿਕਾਈਆ। ਚੜ੍ਹਦੀ ਦਿਸ਼ਾ ਹੁਕਮ ਦੀ ਵੰਡਣ ਜਾਵੇ ਭਾਜੀ, ਭਾਜੜ ਪਾਵੇ ਥਾਉ ਥਾਈਆ। ਜਗਤ ਧਾਰ ਦਾ ਬਣ ਕੇ ਗਾਡੀ, ਗਾੜ ਆਪਣਾ ਹੁਕਮ ਸੁਣਾਈਆ। ਜਿਸ ਦੀ ਖੇਲ ਵਰਤਣੀ ਡਾਢੀ, ਭੇਵ ਸਕੇ ਨਾ ਕੋਈ ਖੁਲਾਈਆ। ਉਸ ਲੇਖ ਚੁਕਾਉਣਾ ਸਭ ਦਾ ਮਾਜੀ, ਗੁਰ ਅਵਤਾਰ ਪੈਗੰਬਰਾਂ ਨਾਲ ਮਿਲਾਈਆ। ਸ਼ਰਾ ਦੀ ਹੱਦ ਹਦੂਦ ਮੇਟਿਆ ਰਾਜੀ, ਧਰਨੀ ਉੱਤੇ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਚ ਕਰਨੀ ਕਾਰ ਕਮਾਈਆ।
ਹਾਂਜੀ, ਹੁਣ ਭੈਣ ਜੀ ਸੁਖਜਿੰਦਰ ਕੌਰ ਫਗਵਾੜੇ ਤੋਂ ਅੱਧੇ ਘੰਟੇ ਵਾਸਤੇ।